ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ Facts With JC. ਬੇਨਤੀ ਆਪਾਂ ਨੂੰ ਹੈਗੀ ਤੁਹਾਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਇੱਕ ਬੜੀ ਕੁਝ ਬ੍ਰੇਕਿੰਗ ਖਬਰ ਸੀ, ਮੈਂ ਕਿਹਾ ਤੁਹਾਡੇ ਨਾਲ ਜਲਦੀ ਜਲਦੀ ਸਾਂਝੀ ਕਰ ਲਵਾਂ। ਰਾਤੀ ਲੇਟ ਨਾਈਟ ਇਹ ਖਬਰ ਬ੍ਰੇਕ ਹੋਈ ਹੈ। ਖਬਰ ਬ੍ਰੇਕ ਹੋਈ ਕਿ ਹਿੰਦੁਸਤਾਨ ਜਿਹੜਾ ਉਹ ਆਪਣੀ ਔਕਾਤ ਦੇ ਉੱਤੇ ਆ ਗਿਆ, ਆਪਣੀ ਔਕਾਤ ਉਹਨੇ ਦਿਖਾਣੀ ਸ਼ੁਰੂ ਕਰ ਦਿੱਤੀ ਹੈ ਜੀ। ਛੋਟੀ ਬ੍ਰਾਹਮਣ ਦੀ ਔਕਾਤ ਹੈ। ਜਦੋਂ ਗਲ 'ਚ ਰੱਸਾ ਪੈਣ ਲੱਗਿਆ ਜੀ ਦੋਲ ਦੇ ਉਧਰ, ਜਦੋਂ ਰੱਸਾ ਜਾਂਦਾ ਹੋਇਆ ਦੇਖਿਆ ਉਹਨਾਂ ਦੀਆਂ ਧੌਣਾਂ ਵੱਲ, ਤੇ ਹਿੰਦੁਸਤਾਨ ਦੁਬਾਰਾ ਜਿਹੜੀ ਆਪਣਾ, ਤੁਹਾਨੂੰ ਸਾਰੇ ਤੁਸੀਂ Punjabi ਹੋ, ਮੁਕੱਦਮੇਬਾਜ਼ੀਆਂ ਦਾ ਤੁਹਾਨੂੰ ਪਤਾ ਹੈ, ਅਸੀਂ ਕਚਹਿਰੀਆਂ ਨੂੰ ਜਿਹੜਾ ਨਾ ਜਾਣਦੇ ਹਾਂ ਉੱਥੇ ਕੀ ਹੁੰਦਾ। ਜਦੋਂ ਵੀ ਕਿਸੇ ਨੇ ਜਦੋਂ ਕਿਸੇ ਕੋਲੋਂ ਦਲੀਲ ਮੁੱਕ ਜਾਏ, ਹਰ ਮੁਜਰਮ ਦਾ ਇਹ ਸਹਾਰਾ ਹੁੰਦਾ ਕਿ ਜਦੋਂ ਮੁਜਰਮ ਫੜਨ ਹੋਣ ਲੱਗੇ, ਅਦਾਲਤ 'ਚ ਸਜ਼ਾਵਾਂ ਹੋਣ ਲੱਗਣ, ਤੇ ਆਖਰ ਤੇ ਇੱਕ ਹੀ ਟੈਕਟਸ ਹੁੰਦਾ ਜੀ, ਵਕੀਲ ਬਦਲ ਲਓ। ਅਦਾਲਤ 'ਚ ਪੇਸ਼ ਹੋ ਗਿਆ ਜੀ ਮੈਂ ਆਪਣਾ ਵਕੀਲ ਬਦਲ ਲਿਆ, ਤਾਂ ਕਿ ਡਿਲੇ ਹੋ ਜਾਏ, ਡਿਲੇ ਹੋ ਜਾਏ, ਗੱਲ ਅੱਗੇ ਚਲੀ ਜਾਏ, ਅਦਾਲਤ ਜਿਹੜੀ ਤਰੀਕ ਦੇ ਦੇ, ਨਵਾਂ ਵਕੀਲ ਆਏਗਾ, ਉਹ ਕਹੇਗਾ ਜੀ ਮੈਂ ਤੇ ਤਿਆਰੀ ਨਹੀਂ ਕੀਤੀ, ਮੈਂ ਤਾਂ ਪੂਰਾ ਕੇਸ ਵੇਖਣਾ ਪਿੱਛੇ ਜੀ, ਤੇ ਅਦਾਲਤ ਫਿਰ ਜਿਹੜੀ ਜੱਜ ਜਿਹੜੀ ਉਹ ਤਰੀਕ ਦੇ ਦਿੰਦੇ। ਹੁਣ ਤੁਹਾਨੂੰ ਪਤਾ ਹੈ ਕਿ Gurpatwant singh Pannun ਹੋਰਾਂ ਦਾ ਜਿਹੜਾ ਮਰਡਰ ਫਾਰ ਹਾਇਰ ਪਲਾਟ ਹੈ, Nikhil Gupta ਦੇ ਅਗੇਂਸਟ ਕੇਸ ਜਿਹੜਾ ਸੀ, ਉਹਦੇ ਵਿੱਚ ਸਾਰੇ ਖੁਲਾਸੇ ਹੋ ਚੁੱਕੇ ਨੇ। ਜਿਹੜੀ ਅਮਰੀਕਨ ਪ੍ਰੋਸੀਕਿਊਸ਼ਨ ਹੈ, ਉਹਨਾਂ ਨੇ ਫੈਡਰਲ ਪ੍ਰੋਸੀਕਿਊਸ਼ਨ ਜਿਹੜੀ, ਉਹਨਾਂ ਨੇ ਇੱਕ ਇੱਕ ਚੀਜ਼ ਜਿਹੜੀ ਹੈ ਉਹ ਸਾਹਮਣੇ ਕੱਢ ਕੇ ਰੱਖ ਦਿੱਤੀ। Nikhil Gupta ਦਾ ਸਟੇਟਮੈਂਟ, Nikhil Gupta ਦੀਆਂ ਜਿਹੜੀਆਂ ਟਰਾਂਸ ਕਾਲਾਂ, Nikhil Gupta ਦਾ RAW ਦੇ ਆਪਣਾ ਵਿਕਾਸ ਯਾਦਵ ਦੇ ਨਾਲ ਕਨੈਕਸ਼ਨ, ਉਸ ਤੋਂ ਬਾਅਦ ਉਹਦਾ ਜਿਹੜਾ ਆਪਣਾ ਅੱਗੇ ਆਪਣਾ ਹਿੰਦੁਸਤਾਨੀ ਸਰਕਾਰਾਂ ਦੇ ਨਾਲ ਕਨੈਕਸ਼ਨ, ਸਾਰਾ ਕੁਝ ਵਿਸਤਾਰ ਦੇ ਨਾਲ ਸਾਹਮਣੇ ਪਿਆ। ਉਸ ਤੋਂ ਬਾਅਦ ਫਿਰ ਐਕਸਪਰਟ ਓਪੀਨੀਅਨ ਵੀ ਆ ਗਿਆ, ਗਵਾਹੀਆਂ ਦੀਆਂ ਵੀ ਸਾਰੀ ਪੂਰੀ ਜਿਹੜੀ ਉਹ ਡਾਕੂਮੈਂਟ ਸਾਰੇ ਉਹ ਗਵਾਹੀਆਂ ਲਿਖੀਆਂ ਜਾ ਚੁੱਕੀਆਂ, ਸਾਰਾ ਕੁਝ ਹੋ ਗਿਆ। ਹੁਣ ਤੇ ਸਿਰਫ ਜਿਹੜਾ ਅਦਾਲਤ ਨੇ ਸਜ਼ਾ ਸੁਣਾਣੀ ਸੀ ਇਹਨੂੰ, ਕੇਸ ਵਿੱਚ ਕੁਝ ਵੀ ਨਹੀਂ ਰਹਿ ਗਿਆ, ਕੋਈ ਐਸੀ ਚੀਜ਼ ਨਹੀਂ ਕਿ ਜਿਹਦੇ ਜਿਹਦਾ ਆਪਣਾ ਇਹ ਹਿੰਦੁਸਤਾਨੀ ਸਰਕਾਰ ਜਿਹੜਾ ਉਹਦਾ ਦਿਫਾ ਕਰ ਸਕੇ। ਲੇਕਿਨ ਇਸ ਵਜ੍ਹਾ ਸੇ ਹੁਣ ਜਨਾਬ ਕੀ ਕੀਤਾ, ਤਿੰਨ ਨਵੰਬਰ ਨੂੰ ਕੇਸ ਸ਼ੁਰੂ ਹੋਣਾ ਸੀ, ਹੈ ਫੰਦਾ ਗਲ 'ਚ ਪੈਣਾ ਸੀ, ਫਾਹ ਪੈਣਾ ਸੀ, ਤੇ ਜਨਾਬ ਸਤਾਰਾਂ ਤਰੀਕ ਨੂੰ, ਹੈ ਸਤਾਰਾਂ ਅਕਤੂਬਰ ਨੂੰ, ਹਫਤਾ ਡੇਢ ਹਫਤਾ ਪਹਿਲੇ ਅਰਜ਼ੀ ਪਾਤੀ ਜੀ ਕਿ ਅਸੀਂ ਆਪਣਾ ਵਕੀਲ ਬਦਲਣਾ। ਹੁਣ ਜੱਜ ਨੇ ਵਕੀਲ ਬਦਲਣ ਵਾਲੀ ਕਾਰਵਾਈ ਦਾ ਜ਼ਾਹਿਰ ਹੈ ਜਦੋਂ ਕਹੇਗਾ ਬੰਦਾ ਜੀ ਮੁਜਰਮ, ਕਿਉਂਕਿ ਫੇਅਰ ਟ੍ਰਾਇਲ ਦਾ ਤਕਾਜ਼ਾ ਹੁੰਦਾ ਕਿ ਜੀ ਤੁਸੀਂ ਫੇਅਰ ਟ੍ਰਾਇਲ ਜਿਸ ਤਰ੍ਹਾਂ ਯਾਨੀ ਕਿ ਮੁਜਰਮ ਚਾਹਵੇ ਉਹਦੇ ਹਵਾਲੇ ਨਾਲ ਉਹਨੂੰ ਹਰ ਤਰ੍ਹਾਂ ਦੀ ਤਸੱਲੀ ਕਰਾਓ, ਤੇ ਕੋਈ ਗੱਲ ਨਹੀਂ, ਦਿਨ ਥੋੜੇ ਥੋੜੇ ਕਿੰਨਾ ਕਿੰਨਾ ਕੁ ਖਿੱਚ ਲੈਣਗੇ ਹਿੰਦੁਸਤਾਨ, ਕਿੰਨਾ ਕੁ ਖਿੱਚ ਲੈਣਗੇ ਕੇਸ ਨੂੰ ਇਹ ਜਿੰਨਾ ਮਰਜ਼ੀ। ਹੁਣ ਦੇਖੋ ਕਿਉਂ ਇਹ ਹੁਣ ਜੱਜ ਨੇ ਪਾਤੀ ਅੱਗੇ ਜਨਾਬ ਜੀ ਕਿ ਇੱਕੀ ਅਕਤੂਬਰ ਨੂੰ ਇਹ ਸੁਣਿਆ ਜਾਏਗਾ ਮੁੱਦਾ ਕਿ ਇਹ ਕੇਸ ਅੱਗੇ ਜਿਹੜਾ ਇਹਨਾਂ ਨੂੰ ਵਕੀਲ ਬਦਲਣ ਦੇਣਾ ਕਿ ਨਹੀਂ ਦੇਣਾ। ਇਹ ਵਕੀਲ ਬਦਲਣ ਦੀ ਜ਼ਾਹਿਰ ਹੈ ਇਜਾਜ਼ਤ ਮਿਲ ਵੀ ਜਾਂਦੀ ਹੈ ਅਦਾਲਤਾਂ ਇਸ ਮਾਮਲੇ ਨਾਲ, ਜੱਜ ਲੀਨੀਐਂਟ ਹੁੰਦਾ ਜੀ, ਚਲੋ ਜੀ ਠੀਕ ਹੈ, ਤੁਸੀਂ ਆਪਣਾ ਵਕੀਲ ਬਦਲ ਲਓ, ਤੁਸੀਂ ਤਸੱਲੀ ਕਰ ਲਓ ਆਪਣੀ, ਕਿਉਂਕਿ ਮਸਲਾ ਵਕੀਲ ਦਾ ਹੈ ਹੀ ਨਹੀਂ ਇਸ ਕੇਸ ਵਿੱਚ, ਪੰਨੂ ਦੇ ਕੇਸ ਵਿੱਚ ਮਸਲਾ ਵਕੀਲ ਦਾ ਹੈ ਹੀ ਨਹੀਂ, ਮਸਲਾ ਹੈਗਾ ਹਿੰਦੁਸਤਾਨੀ ਸਰਕਾਰ ਦੇ ਮੰਦਭਾਗੇ ਡਿਜ਼ਾਈਨ ਦਾ।
ਉਹ ਚਾਹੁੰਦੇ ਨੇ ਕਿ ਕਿਤੇ ਇਹ ਐਕਸਪੋਜ਼ ਨਾ ਹੋ ਜਾਏ, ਕਿਉਂਕਿ Nikhil Gupta ਨੂੰ ਲਾਹ ਕੇ ਉਹਨਾਂ ਨੇ ਸੁੱਟ ਦਿੱਤਾ। ਆਪਣਾ ਜਿਹੜਾ RAW ਦਾ ਜਿਹੜਾ ਮੁਲਾਜ਼ਮ ਸੀ, ਜਿਹਦਾ ਕਾਰਡ ਜਾਰੀ ਕੀਤਾ ਹੋਇਆ, ਵਿਕਾਸ ਯਾਦਵ, ਜਦੋਂ ਅਮਰੀਕਾ ਨੇ ਉਹਦੇ ਪਿੱਛੇ ਗਏ, ਉਹਨੂੰ ਅਬੰਡਨ ਕਰ ਦਿੱਤਾ, ਡਿਸਓਨ ਕਰ ਦਿੱਤਾ, ਉਹਨੂੰ ਸਾਡਾ ਬੰਦਾ ਹੀ ਨਹੀਂ ਜੀ। ਇਹ ਪੁਰਾਣਾ ਪੈਟਰਨ ਹੈਗਾ RAW ਦਾ। RAW ਜਦੋਂ ਇਸ ਤਰ੍ਹਾਂ ਦੇ ਕੁੱਤਖਾਨੇ ਕਰਾਉਂਦਾ ਹੈ, ਉਦੋਂ ਕਹਿ ਕੇ ਭੇਜਦਾ ਕਿ ਭਾਈ ਕਾਮਯਾਬ ਹੋ ਗਿਆ ਤੇ ਤੇਰੇ ਗਲ ਚ ਆਂਦਿਆਂ ਹਾਰ ਪਾਵਾਂਗੇ, ਜੇ ਫੜਿਆ ਗਿਆ ਤੇ ਸਾਡਾ ਤੇਰੇ ਨਾਲ ਤਾਅਲੁਕ ਹੀ ਕੋਈ ਨਹੀਂ। ਇਹ RAW ਦਾ ਸੈੱਟ ਪੈਟਰਨ ਹੈਗਾ। ਉਸੇ ਪੈਟਰਨ ਦੇ ਤਹਿਤ ਜਦੋਂ Nikhil Gupta ਫਸਿਆ, ਉਹਨੇ ਦੱਸਿਆ ਪਿੱਛੇ ਕਿ ਮੇਰੇ ਪਿੱਛੇ ਵਿਕਾਸ ਯਾਦਵ ਹੈ, ਇਹ RAW ਦਾ ਜਿਹੜਾ ਮੈਨੂੰ ਬੰਦਾ ਸੀ ਅਮਾਨਤ ਨਾਂ ਦੇ ਨਾਲ ਕੰਮ ਕਰਦਾ ਕਵਰ ਵਿੱਚ, ਇਹ ਮੇਰੇ ਪਿੱਛੇ ਉਹ ਵਾ, ਮੇਰੀ ਸਾਰੀ ਗੁਫ਼ਤਗੂ ਉਹਦੇ ਨਾਲ ਹੁੰਦੀ, ਮੈਨੂੰ ਤੇ ਉਹਨੇ ਹਾਇਰ ਕੀਤਾ ਹੋਇਆ, ਮੈਨੂੰ ਤੇ ਉਹਨੇ ਅੱਗੇ ਕੰਮ ਦਿੱਤਾ ਹੋਇਆ, ਮੈਨੂੰ ਤੇ ਉਹਨੇ ਟਾਰਗੇਟ ਦਿੱਤੇ ਹੋਏ ਨੇ। ਤੇ ਜਦੋਂ ਜਦੋਂ ਅਮਰੀਕਾ ਜਦੋਂ ਅਮਰੀਕੀ ਸਰਕਾਰ, ਐਫ ਬੀ ਆਈ ਜਦੋਂ ਵਿਕਾਸ ਯਾਦਵ ਦੇ ਪਿੱਛੇ ਗਈ ਤੇ ਹਿੰਦੁਸਤਾਨੀ ਸਰਕਾਰ ਨੇ, RAW ਨੇ ਉੱਥੋਂ ਪੱਲਾ ਝਾੜ ਲਿਆ। ਤਾਂ ਕਿ ਮਸਲਾ ਕੀ? ਮਸਲਾ ਲਿੰਕ ਤੋੜਨਾ ਸੀ, ਲਿੰਕ ਤੋੜਨਾ ਹੈ ਆਪਣੇ ਜਿਹੜੀ ਆਪਣਾ ਅਜੀਤ ਦੋਵਲ, RAW ਦੇ ਚੀਫ ਗੋਇਲ, ਸਮਿਤ ਗੋਇਲ, ਅਜੀਤ ਦੋਵਲ, ਉਤੋਂ ਫਿਰ ਬਾਅਦ ਨਰਿੰਦਰ ਮੋਦੀ, ਇਹਨਾਂ ਦੇ ਦਰਮਿਆਨ ਜੋ ਜਿਹੜਾ ਲਿੰਕ ਹੈ ਉਹ ਵਿਕਾਸ ਯਾਦਵ, ਕਿਉਂਕਿ RAW ਦਾ ਪੇਡ ਮੁਲਾਜ਼ਮ ਉਹ ਹੈਗਾ। Nikhil Gupta ਤੇ ਇੱਕ ਅੱਗੇ ਪ੍ਰੋਕਸੀ ਹੈ ਨਾ, ਉਹਨੂੰ ਤੇ ਅਬੰਡਨ ਕਰਨਾ, ਸੁੱਟ ਕਰਨਾ ਜ਼ਾਹਰੀ ਤੌਰ ਦੇ ਉੱਤੇ। ਮੈਂ ਫਿਰ ਕਹਿਣਾ, Nikhil Gupta ਨੂੰ ਵੀ ਇਹ ਉਸ ਤਰ੍ਹਾਂ ਅਬੰਡਨ ਨਹੀਂ ਕਰਨਗੇ। ਅਗਰ ਨਹੀਂ ਯਕੀਨ ਤੇ ਇਹ ਜਿਹੜਾ ਵਕੀਲ ਬਦਲੀ ਤੇ ਜਿਹੜਾ ਵਕੀਲ ਜਿਹੜਾ ਲੀਗਲ ਕਾਸਟ ਹੋ ਰਹੀ ਹੈ, ਉਹ ਦੇਖ ਲਓ ਕਿੱਥੋਂ ਪੇ ਕੀਤੀ ਜਾ ਰਹੀ ਹੈ। ਸਾਰਾ ਸੱਚ ਸਾਹਮਣੇ ਆ ਜਾਏਗਾ, ਸਾਰਾ ਕੱਚਾ ਚੱਠਾ ਸਾਹਮਣੇ ਆ ਜਾਏਗਾ। ਹਿੰਦੁਸਤਾਨ ਹਿੰਦੁਸਤਾਨੀ ਸਰਕਾਰ ਦਾ ਜਿਹੜਾ ਕੰਮ ਹੈ, ਉਹ ਸਾਰਾ ਸਾਹਮਣੇ ਆ ਜਾਏਗਾ। ਮੈਂ ਸਿਰਫ ਇੱਕ ਤੁਹਾਨੂੰ ਲਿੰਕ ਦੱਸਦਾ ਪਿਆ, Nikhil Gupta ਦਾ ਕੇਸ ਕੌਣ ਲੜ ਰਿਹਾ, Nikhil Gupta ਦੇ ਵਕੀਲ ਕੌਣ ਹਾਇਰ ਕਰ ਰਿਹਾ, Nikhil Gupta ਦਾ ਵਕੀਲ ਬਦਲਣ ਦਾ ਕੌਣ ਫੈਸਲਾ ਕਰ ਰਿਹਾ, Nikhil Gupta ਦੇ ਵਕੀਲਾਂ ਨੂੰ ਪੈਸੇ ਕੌਣ ਦੇ ਰਿਹਾ, ਕਿਹਦੇ ਰਾਹੀਂ ਦੇ ਰਿਹਾ, ਕਿੱਥੋਂ ਆ ਰਹੇ ਨੇ। ਉਹ ਜਦੋਂ ਖੁਰਾ ਦਿੱਲੀ ਤੱਕ ਜਾਵੇ ਤੇ ਫਿਰ ਸਮਝ ਲੈਣਾ ਸਮਝ ਲੈਣਾ ਕਿ ਹਿੰਦੁਸਤਾਨ ਜਿਹੜੀ ਸਾਹਮਣੇ ਗੱਲ ਕਰਦੇ ਆ, ਉਹ ਝੂਠ ਹੈਗੀ ਏ। ਅਸਲ ਜਿਹੜਾ ਉਹ ਖੁਰਾ RAW ਦੇ ਹੈੱਡਕੁਆਟਰ ਦਿੱਲੀ ਦੇ ਵਿੱਚ ਹੀ ਜਾਣਾ। ਸਾਰਾ ਕੁਝ ਸਾਹਮਣੇ, ਜਿੰਨਾ ਮਰਜ਼ੀ ਸਾਹਮਣੇ ਲਾ ਕੇ ਸੁੱਟ ਲੈਣ। ਮੈਂ ਤੁਹਾਨੂੰ ਹਮੇਸ਼ਾ ਜਿਹੜਾ ਪਾਕਿਸਤਾਨ ਨੇ ਫੜਿਆ ਹੋਇਆ ਆਪਣਾ ਕੁਲਭੂਸ਼ਣ ਯਾਦਵ, ਉਹਦੀ ਮਿਸਾਲ ਦਿੰਦਾ ਹੁੰਨਾ, ਉਹਦੀ ਮਿਸਾਲ ਦਿੰਦਾ ਹੁੰਨਾ ਕਿ ਕਿਸ ਤਰ੍ਹਾਂ ਉਹ ਇੱਕ ਮੁਸਲਮ ਨਾਂ ਦੇ, ਮੁਬਾਰਕ ਨਾਂ ਦੇ ਕਵਰ ਲੈ ਕੇ ਜਿੱਥੇ ਸਪਾਈ ਨੈਟਵਰਕ ਚਲਾ ਰਿਹਾ ਸੀ ਪਾਕਿਸਤਾਨ ਦੇ ਖਿਲਾਫ, ਬਲੋਚਿਸਤਾਨ ਦੇ ਵਿੱਚ ਜਿਹੜੇ ਸੀ ਆਪਣੇ ਏਜੰਟ ਖੜੇ ਕਰਕੇ ਦਹਿਸ਼ਤਗਰਦੀ ਕਰਵਾ ਰਿਹਾ ਸੀ। ਜਦੋਂ ਪਾਕਿਸਤਾਨ ਨੇ ਫੜਿਆ, ਪਹਿਲਾ ਸਟੇਟਮੈਂਟ ਹਿੰਦੁਸਤਾਨ ਦੀ ਤਰਫੋਂ ਆਇਆ ਕਿ ਸਾਡਾ ਬੰਦਾ ਹੀ ਨਹੀਂ। ਤੇ ਫਿਰ ਪਾਕਿਸਤਾਨ ਨੇ ਉਹਦਾ ਜਿਹੜਾ ਸੀ ਡਿਊਟੀ ਕਾਰਡ, ਐਕ੍ਰੈਡੀਟੇਸ਼ਨ ਕਾਰਡ, ਉਹਦਾ ਕਮਿਸ਼ਨ ਕਾਰਡ ਸਾਹਮਣੇ ਰੱਖ ਦਿੱਤਾ, ਉਹਦਾ ਪਾਸਪੋਰਟ ਜਿਹੜਾ ਸੀ, ਜਿਹੜਾ ਮੁਸਲਮਾਨ ਨਾਮ ਦਾ ਪਾਸਪੋਰਟ ਸੀ, ਉਹ ਸਾਹਮਣੇ ਰੱਖ ਦਿੱਤਾ ਕਿ ਇਹ ਲਓ ਪੁੱਤਰੋ, ਫੜੋ।
ਮੰਨੋ, ਤੇ ਫਿਰ ਘੁੱਟਣੇ ਟੇਕਣੇ ਪਏ। ਜਦੋਂ ਪਾਕਿਸਤਾਨੀ ਕੋਰਟ ਨੇ ਉਹਨੂੰ ਸਜ਼ਾ ਸੁਣਾਈ, ਫਿਰ ਨੱਠੇ ਨੱਠੇ ਜਾ ਕੇ ਆਲਮੀ ਅਦਾਲਤ ਇਨਸਾਫ 'ਚ ਚਲੇ ਗਏ ਸਟੇ ਲੈਣ ਵਾਸਤੇ। ਉਦੋਂ ਇਹਨਾਂ ਦਾ ਆਪਣਾ ਬੰਦਾ ਹੋ ਗਿਆ। ਇੱਥੇ ਵੀ ਇਹੀ ਕੁਝ, ਇਹੀ ਪੈਟਰਨ ਵਰਤਿਆ ਜਾ ਰਿਹਾ। ਸਾਹਮਣੇ Nikhil Gupta ਨੂੰ ਅਬੰਡਨ ਕਰ ਦਿੱਤਾ, ਜਿਹੜਾ ਦਰਮਿਆਨ 'ਚ ਲਿੰਕ ਸੀ ਵਿਕਾਸ ਯਾਦਵ, ਉਹਨੂੰ ਅੰਡਰਗਰਾਉਂਡ ਕਰ ਦਿੱਤਾ ਤੇ ਉੱਥੇ ਲਿਖਤ ਦੇ ਦਿੱਤਾ, ਸਾਡੇ ਨਾਲ ਕੋਈ ਤਅੱਲਕ ਹੀ ਨਹੀਂ। ਹੁਣ ਵੀ ਜਦੋਂ ਜਦੋਂ ਅਮਰੀਕੀ ਅਦਾਲਤ ਨੇ ਇਹ ਆਪਣਾ RAW ਦੇ ਚੀਫ ਤੇ ਅਜੀਤ ਦੋਵਲ ਦੇ ਨਾਲ ਜਦੋਂ ਸਮਨ ਕੱਢੇ, ਉਸ ਤੋਂ ਬਾਅਦ ਤਕਲੀਫ ਹੋਣ ਲੱਗ ਪਈ, ਹੀਟ ਪਹੁੰਚਣ ਲੱਗ ਪਈ। ਜਦੋਂ ਸਾਰੀ ਕੋਰਟ ਫਾਈਲਿੰਗ ਹੋਈ, ਜਦੋਂ Nikhil Gupta ਦਾ ਕੌਨਫੀਡੈਂਸ਼ੀਅਲ ਸੋਰਸ ਤੇ ਆਪਣੇ ਜਿਹੜਾ ਸੀ ਅੰਡਰਕਵਰ ਏਜੰਟ, ਜਦੋਂ ਉਹਦੇ ਨਾਲ ਗੱਲਾਂ ਦੀਆਂ ਸਾਰੀਆਂ ਤਫਸੀਲਾਂ ਰਿਟਨ, ਇੱਕ ਇੱਕ ਚੀਜ਼, ਲਫ਼ਜ਼, ਭਾਈ ਹਰਦੀਪ ਸਿੰਘ ਨਿੱਜਰ ਦੀ ਵਿੱਚ ਸ਼ਹਾਦਤ ਦਾ ਜ਼ਿਕਰ, ਉਹਦਾ ਉਹਦੀਆਂ ਵੀਡੀਓ ਭੇਜ ਕੇ ਦੱਸਣਾ ਕਿ ਇਹ ਦੇਖ ਗਿਆ, ਟਾਰਗੇਟ ਹੋ ਗਿਆ, ਪੰਨੂ ਰਹਿ ਗਿਆ, ਪੰਮਾ ਰਹਿ ਗਿਆ, ਇਹਨਾਂ ਤੇ ਵੀ ਕਰੋ, ਇਹ ਚਾਰ ਟਾਰਗੇਟ ਨੇ, ਇਹਨਾਂ ਨੂੰ ਮਾਰੋ ਤਾਂ ਕਿ ਤੁਹਾਨੂੰ ਬਾਕੀ ਪੇਮੈਂਟਸ ਕਰੀਏ, ਸੈਟਲ ਕਰੀਏ। ਜਦੋਂ ਸਾਰਾ ਕੁਝ ਫੜਿਆ ਗਿਆ, ਸਾਰਾ ਕੁਝ ਸਾਹਮਣੇ ਆ ਗਿਆ ਤੇ ਪਤਾ ਸੀ ਕਿ ਹੁਣ ਇੱਕ ਸੁਣਵਾਈ ਦੀ ਮਾਰ ਹੈ, Nikhil Gupta ਟੰਗਿਆ ਗਿਆ ਤੇ ਵਿਕਾਸ ਯਾਦਵ ਦੇ ਜਿਹੜਾ ਆਪਣਾ ਦਾਇਮੀ ਵਾਰੰਟ ਜਾਰੀ ਹੋਏ ਤੇ ਹਕੂਮਤ ਸਰਕਾਰ ਦੇ ਕੋਲੋਂ ਵਿਕਾਸ ਯਾਦਵ ਨੂੰ ਮੰਗ ਲੈਣਾ, ਮੰਗ ਲੈਣਾ ਅਮਰੀਕੀ ਸਰਕਾਰ ਨੇ, ਅਦਾਲਤ ਨੇ, ਤੇ ਫਿਰ ਅੱਗੇ ਉਹ ਰੱਬ ਜਿਹੜਾ ਜਿਹੜਾ ਗਲ 'ਚ ਫਾਹ ਹੈ, ਜਿਹੜਾ ਰੱਸਾ ਹੈ, ਉਹ RAW ਚੀਫ ਤੇ ਅਜੀਤ ਦੋਵਲ ਦੀ ਧੌਣ ਤੇ ਜਾਣਾ ਤੇ ਉਹਦਾ ਮਤਲਬ ਹੈ ਸਿੱਧਾ ਨਰਿੰਦਰ ਮੋਦੀ ਦੇ ਘਰ। ਜਦੋਂ ਗੱਲ ਇੱਥੇ ਤੱਕ ਪਹੁੰਚ ਗਈ, ਫਿਰ ਆਖਰੀ ਦਮ ਤੇ ਕੀ ਕੀਤਾ? ਆਖਰੀ ਦਮ ਤੇ ਕੀ ਕੀਤਾ? ਵਕੀਲ ਬਦਲ ਲਓ। ਅਦਾਲਤ 'ਚ ਕਹਿੰਦੇ ਮੈਨੂੰ ਵਕੀਲ ਬਦਲਣਾ, ਮੇਰਾ ਵਕੀਲ ਚੰਗਾ ਨਹੀਂ। ਉਹ ਵਕੀਲ ਤਾਂ ਚੰਗਾ ਨਹੀਂ, ਮੁਜਰਮ ਤੁਸੀਂ ਹੋ। ਜਦੋਂ ਮੁਜਰਮ ਸਾਹਮਣੇ ਹੋਵੇ, ਸਬੂਤ ਸਾਹਮਣੇ ਢੇਰ ਲੱਗੇ ਹੋਣ, ਫਾਈਵ ਆਈਜ਼ ਕੰਟਰੀ ਨੇ ਪੂਰਾ ਤੁਹਾਡਾ ਕੱਚਾ ਚਿੱਠਾ ਸਾਹਮਣੇ ਰੱਖ ਦਿੱਤਾ ਹੋਵੇ ਤੇ Canada ਦੇ ਪ੍ਰਧਾਨ ਮੰਤਰੀ ਨੇ ਖੜੇ ਹੋ ਕੇ ਪਾਰਲੀਮੈਂਟ 'ਚ ਕਿਹਾ ਹੋਵੇ ਕਿ ਮੇਰੇ ਕੋਲ ਸਬੂਤ ਨੇ। ਮੈਂ ਇਸ Canada ਦੀ ਸਰਕਾਰ ਦੀ ਗੱਲ ਨਹੀਂ ਕਰਦਾ ਤੇ ਲੇਟੇ ਪਏ ਨਾ ਦੱਸਦਾ, ਇਹਦੇ ਵੱਲ ਵੀ ਦੋ ਤਿੰਨ ਖਬਰਾਂ ਨੇ ਅੱਗੇ। ਇਹ ਜਿਹੜਾ ਲੇਟ ਕੇ ਜਿਹੜਾ ਸਰਕਾਰ Canada ਦੀ ਜਿਹੜੀ ਗਈ ਨਾ, ਉਹਨਾਂ ਨੇਤਾ ਨੇ ਜਿਹੜੀ ਜਿਹੜੀ ਵੀਡੀਓ ਪੋਸਟ ਕਰਦੀ ਫਿਰਦੀ ਕਿ ਮੈਂ ਪਤਾ ਨਹੀਂ ਕੀ ਤੀਰ ਮਾਰ ਕੇ ਆਈ ਹੈ, ਆਪਣੇ ਮੁਲਕ ਦੀ ਸੋਵਰੈਨਿਟੀ ਗਿਰਵੀ ਰੱਖ ਕੇ ਆਈ ਹੈ ਹਿੰਦੁਸਤਾਨ। ਇਹ ਆਪਣੇ ਮੁਲਕ ਦੀ ਸੋਵਰੈਨਿਟੀ, ਆਪਣੇ ਸ਼ਹੀਦ, ਆਪਣੇ ਮੁਲਕ ਦੇ ਸ਼ਹਿਰੀਆਂ ਦੀ ਜ਼ਿੰਦਗੀਆਂ ਖਤਰੇ 'ਚ ਪਾ ਕੇ ਆਈ ਏ। ਇਸ ਤਰ੍ਹਾਂ ਦੇ ਮਾਮਲਾ ਜਿਹੜੇ ਨੇ ਚੱਲਦੇ ਨਹੀਂ। ਇਹਨਾਂ ਨੂੰ ਸਮਝ ਨਹੀਂ ਆ ਰਹੀ। ਕਾਰਨੀ ਸਾਹੂਕਾਰ ਬਣਿਆ ਫਿਰਦਾ ਕਿ ਪਤਾ ਨਹੀਂ ਮੈਨੂੰ ਕੀ ਘਾਟਾ ਪੈ ਗਿਆ। ਕਾਰਨੀ, ਤੇਰੀ ਸਟਰੈਂਥ ਤੇਰੇ ਮੁਲਕ ਦੀ ਇਕਨੋਮੀ, ਤੇਰੇ ਮੁਲਕ ਦੇ ਬਾਸ਼ਿੰਦੇ ਨੇ, ਤੇਰੇ ਮੁਲਕ ਦੇ ਸ਼ਹਿਰੀ ਨੇ। ਜੇ ਤੂੰ ਆਪਣੇ ਸ਼ਹਿਰੀਆਂ ਦੀ ਇੱਜ਼ਤ ਦਾ, ਜਾਨ ਦਾ ਸੌਦਾ ਕਰ ਲਿਆ, ਫਿਰ ਕਿਹਦੀ ਕਿਹੜੀ ਸਾਹੂਕਾਰੀ ਤੇ ਕਿਹੜੀ ਵਪਾਰ ਤੇ ਕਿਹੜਾ ਆਪਣਾ ਤੇਰੀ ਇਕਨੋਮੀ ਯਾਰ? ਤੈਨੂੰ ਸਮਝ ਆ ਜਾਣੀ ਚਾਹੀਦੀ ਹੈ ਹਿੰਦੁਸਤਾਨ ਦੇ ਡਿਜ਼ਾਈਨ ਦੀ। ਤੂੰ ਕਮ ਸੇ ਕਮ ਆਪਣੀਆਂ ਉਹ ਫਾਈਲਾਂ ਪੜ੍ਹ ਜਿਹੜੀ ਜਸਟਿਨ ਟਰੂਡੋ, ਉਹੀ ਆਫਿਸ ਹੈ ਨਾ ਵਜ਼ੀਰ ਆਜ਼ਮ ਦਾ, ਉਹੀ ਪ੍ਰਧਾਨ ਮੰਤਰੀ ਉਸੇ ਕੁਰਸੀ ਤੇ ਬੈਠਾ, ਉਹੀ ਦੁਬਾਰਾ ਇੰਟੈਲੀਜੈਂਸ ਦੀਆਂ ਰਿਪੋਰਟਾਂ ਮੰਗਾ ਕੇ ਪੜ੍ਹ, ਤੈਨੂੰ ਪਤਾ ਲੱਗੇ ਇਹ ਹਿੰਦੁਸਤਾਨ ਨੇ ਇੰਗਲੈਂਡ Canada ਦੇ ਨਾਲ ਕੀਤਾ ਕੀ ਹੈ ਤੇ ਕੀ ਕਰਨ ਦਾ ਇਰਾਦਾ ਰੱਖਦਾ ਮਜ਼ੀਦ। ਅਗਰ ਤੂੰ ਇੱਕ ਵੀ ਫਾਈਲ ਪੜ੍ਹੀ ਹੁੰਦੀ, ਤੇਰੇ 'ਚ ਗੈਰਤ ਹੁੰਦੀ, ਤੇ ਕਮ ਸੇ ਕਮ ਤੂੰ ਐ ਜਾ ਕੇ ਆਪਣੀ ਫੋਰਨ ਮਿਨਿਸਟਰ ਨੂੰ ਜਾ ਕੇ ਉੱਥੇ ਭੇਜ ਕੇ ਤੇ ਆਪਣੀ ਸੋਵਰੈਨਿਟੀ ਸਰੈਂਡਰ ਨਾ ਕਰਦਾ।
ਇਹ ਜਨਾਬ, ਇਹ ਜਦੋਂ ਵਕੀਲ ਬਦਲਣ ਵਾਲਾ ਕੰਮ ਹੋਇਆ, ਫਿਰ ਇਸ ਤੋਂ ਬਾਅਦ ਆਪਣਾ ਸਟੇਟਮੈਂਟ ਆਈ Sikhs for Justice, ਜਿਹੜੇ ਕਿ ਡਾਇਰੈਕਟ ਇਹਦੇ ਯਾਨੀ ਕਿ ਸਟੇਕ ਹੋਲਡਰ ਨੇ, ਗੁਰਪਤ ਸਿੰਘ ਪੰਨੂ ਹੋਰੀ, Gurpatwant singh Pannun ਹੋਰਾਂ ਦਾ ਕੇਸ ਹੈ। October seventh, fresh filings in the United States versus Nikhil Gupta case reveal that India's RAW agent Nikhil Gupta is a changing his lawyer, a move seen as tactical delay engineered by India's spy agency to obstruct the upcoming U S federal trial. ਉਹੀ ਗੱਲ ਕਿ ਉਹਨਾਂ ਦਾ ਇਹਨਾਂ ਨੇ ਪੂਰੇ The U S Department of Justice filing confirms a sudden substitution of a counsel conference on October twenty-one, just weeks before the, the November third trial. The substitution of counsel at this late stage is a maneuver which is part of India's broader strategy to stall a proceeding that is expected to present direct evidence linking Prime Minister Modi's office through National Security Advisor Ajit Doval to the transnational murder for hire plot targeting Sikhs for Justice General Counsel Gurpatwant Singh Pannun. As the U S prosecutors prepare to unveil classified communication and witness testimony, India appears desperate to buy time and avoid a trial that could expose the operational chain of command behind RAW's global assassination program. ਇਹ ਪੂਰੀ ਖੋਲ ਕੇ ਦੱਸ ਦਿੱਤੀ ਕਿ ਅਸਲ ਪਲਾਨ ਕੀ ਹੈ, ਕਿ ਉਹ ਪੂਰੀ ਜਿਹੜੀ ਗਲੋਬਲ ਅਸੈਸੀਨੇਸ਼ਨ ਦੀ ਜਿਹੜੀ ਚੇਨ ਹੈ, ਜਿਹੜਾ ਅਸੈਸੀਨੇਸ਼ਨ ਡੈਸਕ ਬਣਾਇਆ ਹੋਇਆ Sikh ਐਕਟਿਵਿਸਟਾਂ ਨੂੰ ਬਾਕੀ ਦੁਨੀਆ ਭਰ ਚ ਟਾਰਗੇਟ ਕਰਨ ਵਾਸਤੇ, ਉਹਦੀ ਪੂਰੀ ਚੇਨ ਜਿਹੜੀ ਸੀ ਐਕਸਪੋਜ਼ ਹੋਣ ਜਾ ਰਹੀ ਹੈ। ਪਰ ਮੈਂ ਫਿਰ ਕਹਿਣਾ, ਇਹ ਕਿੰਨੀ ਕੁ ਦੇਰ ਕਿੰਨੀ ਕੁ ਦੇਰ ਭੱਜ ਲੈਣਗੇ, ਕਿੰਨੀ ਕੁ ਦੇਰ ਭੱਜ ਲੈਣਗੇ? ਭੱਜ ਨਹੀਂ ਹੋਣਾ, ਭੱਜ ਨਹੀਂ ਹੋਣਾ। ਅੱਜ ਵਕੀਲ ਬਦਲੋ, ਕਿੰਨੇ ਵਕੀਲ ਬਦਲਣਗੇ, ਕਿੰਨੇ ਵਕੀਲ ਬਦਲਣੇ? ਆਖਰ 'ਚ ਤੇ ਫਾਹ ਪੈਣਾ ਹੀ ਪੈਣਾ, ਕਿਉਂਕਿ ਐਵੀਡੈਂਸ ਸਾਹਮਣੇ ਹੈ। ਪਲਾਟ ਜਿਹੜਾ ਉਹ ਬਿਲਕੁਲ ਕ੍ਰਿਸਟਲ ਕਲੀਅਰ ਹੈ ਸਾਹਮਣੇ ਕਿ ਕਿਸ ਤਰ੍ਹਾਂ RAW ਦੇ ਚੀਫ ਸਮਿਤ ਗੋਇਲ ਨੇ ਆਪਣੇ ਇੱਕ ਜਿਹੜੀ ਆਪਣੇ ਆਪਣੇ ਇੱਕ ਮੁਲਾਜ਼ਮ ਡਿਪਟੀ ਡਾਇਰੈਕਟਰ RAW ਵਿਕਾਸ ਯਾਦਵ ਨੂੰ ਕਿਹਾ ਕਿ ਤੂੰ ਇਹ ਚਾਰ ਲੋਕ ਜਿਹੜੇ ਨੇ ਇਹ ਟਾਰਗੇਟ ਕਰਨੇ ਨੇ, ਇਨਕਲੂਡਿੰਗ ਪੰਮੂ Gurਪਤਵੰਤ ਸਿੰਘ ਪੰਨੂ, ਪੰਮਾ ਔਰ ਹਰਦੀਪ ਸਿੰਘ ਨਿੱਜਰ। ਉਹਨਾਂ ਵਿੱਚੋਂ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ ਤਾਂ ਔਰ ਆਪਣਾ Gurpatwant ਸਿੰਘ ਪੰਨੂ ਉਹਨਾਂ ਦਾ ਜਿਹੜਾ ਪਲਾਨ ਸੀ ਫੇਲ ਹੋ ਗਿਆ। ਸਾਰਾ ਕੁਝ ਹਿੰਦੁਸਤਾਨ ਦੇ ਤੱਕ ਖੁਰਾ ਪਹੁੰਚਾ ਹੋਇਆ। ਇਹ ਜਿੰਨੇ ਮਰਜ਼ੀ ਵਕੀਲ ਬਦਲਾ ਲੈਣ, ਫਸਣਾ ਬਚਣਾ ਇਹਨਾਂ ਨੇ ਨਹੀਂ। ਇਹ ਸੀਨ ਹੋ ਗਿਆ। ਦੂਜਾ Canada ਦੀ ਜਿਹੜੀ ਗੱਲ ਹੈ, Canada ਜਿਹੜਾ ਨਾ ਬੇਮੌਸਮਾ ਲੇਟ ਗਿਆ, ਬੇਵਕਤ ਲੇਟ ਗਿਆ। Canada ਨੂੰ ਲੇਟਣਾ ਨਹੀਂ ਚਾਹੀਦਾ। ਉਹਨੇ ਆਪਣੀ ਸੋਵਰੈਨਟੀ ਸੌਦਾ ਕੀਤਾ, ਕਿਉਂਕਿ ਜਿੱਦਣ ਉੱਥੋਂ ਵਾਪਸ ਮੁੜੀ ਹੈ ਨੀਤਾ ਆਨੰਦ ਸੌਦਾ ਕਰਕੇ ਆਪਣੀ ਸਿਕਿਉਰਿਟੀ ਨੈਸ਼ਨਲ ਦਾ, ਉਸ ਤੋਂ ਰਾਤ ਹੀ ਦੁਬਾਰਾ Kapil Sharma ਦੇ ਕੈਫੇ ਤੇ ਦੁਬਾਰਾ ਫਾਇਰਿੰਗ ਹੋ ਗਈ।
ਤੇ ਉਹ ਬਿਸ਼ਨੋਈ ਗੈਂਗ ਜਿਹਨੂੰ ਉਹਨਾਂ ਨੇ ਟਾਰਗੇਟ ਜਿਹਨਾਂ ਨੇ ਜਿਹਨੂੰ ਉਹਨਾਂ ਨੇ ਟੈਰਰਿਸਟ ਡਿਕਲੇਅਰ ਕੀਤਾ ਲਿਸਟ, ਉਸੇ ਨੇ ਜ਼ਿੰਮੇਵਾਰੀ ਕਬੂਲ ਕੀਤੀ। ਫਿਰ ਤੀਜਾ ਵਾਕਿਆ Kapil Sharma ਦੇ ਕੈਫੇ ਦੇ ਉੱਤੇ ਹਮਲਾ ਹੋਣ ਦਾ, ਗੋਲੀਆਂ ਚਲਾਉਣ ਦਾ, ਉਹਨੂੰ ਇਹਨਾਂ ਨੇ ਜਨਾਬ ਆਪਣਾ ਮਜ਼ਾਕ ਸਮਝਿਆ ਹੋਇਆ, ਉਹਦੇ ਤੇ ਜਾ ਕੇ ਫਾਇਰਿੰਗ ਕਰਦੇ ਨੇ। ਐਕਸਟੋਰਸ਼ਨ ਦਾ ਕੇਸ ਹੈ, ਧੱਕੇ ਦਾ ਕੇਸ ਜੋ ਵੀ ਹੈ, ਡਰਾਉਣ ਧਮਕਾਉਣ ਦਾ ਕੇਸ ਹੈ, ਲੇਕਿਨ Canada ਦੀ ਸੋਇਲ ਤੇ ਹੋ ਰਿਹਾ ਹੈ। ਉਹ Canada ਦੀ ਪੁਲਿਸ, Canada ਦੀ ਜਿਹੜੀ police, Royal Canadian Mounted Police ਹੈ, ਉਹਨੂੰ ਸਾਰਾ ਪਤਾ, ਉਹਦੇ ਕੋਲ ਇਨਫੋਰਮੇਸ਼ਨ ਇੱਕ ਸਾਲ ਪਹਿਲੇ ਪੂਰੀ ਤਰ੍ਹਾਂ ਦੱਸਿਆ ਉਹਨਾਂ ਨੇ ਕਿ ਬਿਸ਼ਨੋਈ ਗੈਂਗ ਜਿਹੜਾ ਉਹਦਾ ਲਿੰਕ ਜਿਹੜਾ ਇੰਡੀਅਨ ਸਰਕਾਰ ਦੇ ਨਾਲ ਹੈ, ਇੰਡੀਅਨ ਗਵਰਨਮੈਂਟ ਦੇ ਨਾਲ ਹੈ, ਔਰ ਉਹ ਇੱਥੇ ਮੰਦਭਾਗੇ ਕੰਮ ਕਰਾ ਰਿਹਾ। ਇਸ ਵਾਸਤੇ ਉਹਨੂੰ ਸਿਰਫ ਟੈਰਰ ਲਿਸਟ ਕਰ ਦਿੱਤਾ, ਬਾਕੀ ਕੰਮ ਛੱਡ ਦਿੱਤਾ। ਸਿਰਫ ਲਿਸਟ ਕਰਨ ਦੇ ਨਾਲ ਇਹਨਾਂ ਨੇ ਬਾਜ਼ ਨਹੀਂ ਆਣਾ, ਇਹਨਾਂ ਨੂੰ ਰੱਸਾ ਪਾਉਣਾ ਪੈਣਾ, ਇਹਨਾਂ ਨੂੰ ਰੱਸਾ ਪਾਉਣਾ ਪੈਣਾ, ਲੋਕਾਂ ਨੂੰ ਦੱਸਣਾ ਪੈਣਾ। ਇਹਨਾਂ ਨੂੰ ਉੱਥੇ ਤੁਸੀਂ ਪ੍ਰੋਸੀਕਿਊਟ ਕਰੋ ਫੜ ਕੇ, ਸਿਰਫ ਉਹਨਾਂ ਨੂੰ ਨਹੀਂ, ਪਿੱਛੇ ਸੁਨੇਹਾ ਭੇਜੋ। ਅਗਰ ਪਿੱਛੇ ਹਿੰਦੁਸਤਾਨੀ ਸਰਕਾਰ ਨੂੰ ਤੁਸੀਂ ਸਿਰਫ ਸੌਫਟ ਸੁਨੇਹੇ ਭੇਜਦੇ ਰਹੇ, ਉੱਥੇ ਤੁਸੀਂ ਵਪਾਰ ਦੀ ਗੱਲ ਕਰਦੇ ਰਹੇ, ਉੱਥੇ ਹਿੰਦੁਸਤਾਨੀ ਸ਼ਾਲਾਂ ਲੈ ਕੇ ਤੁਹਾਡੀ ਵਜ਼ੀਰ ਖਾਰਜਾ ਉੱਥੇ ਡਾਂਸ ਕਰਦੀ ਰਹੇ, ਫਿਰਦੀ ਰਹੇ, ਹੈਂ ਕਲਚਰਲ ਦੀ ਕਲਚਰ ਦੀ ਗੱਲ ਕਰਦੀ ਰਹੇ, ਖੇਤੀਬਾੜੀ ਦੀ ਗੱਲ ਕਰਦੀ ਰਹੇ, ਵਪਾਰ ਦੀ ਗੱਲ ਕਰਦੀ ਰਹੇ, ਤੇ ਤੁਹਾਨੂੰ ਇਹਨਾਂ ਨੇ ਖਾ ਜਾਣਾ। Canada ਨੂੰ ਕੱਚਿਆਂ ਖਾ ਜਾਣਾ ਇਹਨਾਂ ਇਸ ਇਸ ਬ੍ਰਾਹਮਣ ਸਰਕਾਰ ਨੇ। ਮੈਂ ਤੁਹਾਨੂੰ ਦੱਸ ਰਿਹਾ, ਮੇਰਾ ਸਾਡਾ ਤਜਰਬਾ ਇਹਨਾਂ ਨੂੰ ਵਰਤਣ ਦਾ, ਇਹਨਾਂ ਦੇ ਨਾਲ ਕਰਨ ਦਾ। ਇਹਨਾਂ ਨੂੰ ਸਿਰਫ ਚਪੇੜ ਯਾਦ ਆਉਂਦੀ ਹੈ। ਇਹਨਾਂ ਨੂੰ ਇੱਕ ਚਪੇੜ ਮਾਰੋ, ਦੋ ਚਪੇੜਾਂ ਮਾਰੋ, ਇਹ ਥੱਲੇ ਡਿੱਗ ਪੈਂਦੇ ਨੇ। ਬਿਲਕੁਲ ਇਸ ਤਰ੍ਹਾਂ ਜਿਸ ਤਰ੍ਹਾਂ ਨਰਿੰਦਰ ਮੋਦੀ ਡੋਨਲਡ ਟਰੰਪ ਦੇ ਸਾਹਮਣੇ ਲੇਟਿਆ ਹੋਇਆ। ਗੱਲ ਕਰ ਦਿੱਤੀ ਨਾ, ਕਹਿ ਦਿੱਤਾ ਨਾ ਕਿ ਨਹੀਂ ਤੇਲ ਖਰੀਦਦੇ ਰਸ਼ੀਆ ਚੋਂ, ਕਿਉਂਕਿ ਟਰੰਪ ਨੇ ਕਿਹਾ ਕਿ ਮੈਂ ਤੁਹਾਡਾ ਜਿਹੜਾ ਨਾ ਦਾਣਾ ਪਾਣੀ ਬੰਦ ਕਰ ਦਿਆਂਗਾ, ਤੇ ਲੇਟ ਗਏ। ਉਹਨੂੰ ਇਹ ਵੀ ਕਹਿ ਦਿੱਤਾ ਕਿ ਅਨਾਉਂਸ ਵੀ ਆਪ ਹੀ ਕਰਦੇ, ਅਸੀਂ ਨਹੀਂ ਮੰਨਣਾ, ਅਸੀਂ ਨਹੀਂ ਮੰਨਣਾ ਇੱਥੇ। ਅਸੀਂ ਨਾ ਜੰਗਬੰਦੀ ਮੰਨਣੀ ਸੀ, ਕਿਉਂਕਿ ਉਹ ਵੀ ਤੁਸੀਂ ਉਹਨਾਂ ਦਾ ਤੂੰ ਨੱਠ ਕੇ ਉੱਥੇ ਗਏ ਪਾਕਿਸਤਾਨ ਦੇ ਖਿਲਾਫ, ਜੰਗਬੰਦੀ ਕੋ ਤੂੰ ਅਨਾਉਂਸ ਕਰ ਦੇ, ਅਸੀਂ ਨਹੀਂ ਮੰਨਾਂਗੇ, ਅਸੀਂ ਸਾਡੀ ਸਿਆਸਤ ਮਰਦੀ ਹੈ। ਰੂਸੀ ਤੇਲ ਖਰੀਦਣਾ ਅਸੀਂ ਬੰਦ ਕਰ ਦਿਆਂਗੇ, ਤੂੰ ਅਨਾਉਂਸ ਕਰ ਦੇ, ਲੇਕਿਨ ਅਸੀਂ ਘਰ ਨਹੀਂ ਮੰਨਾਂਗੇ। ਇਹਨਾਂ ਨੇ ਨਹੀਂ ਮੰਨਣਾ, ਇਹਨਾਂ ਨੇ ਤੁਹਾਨੂੰ ਗੁੱਜੀਆਂ ਮਾਰਾਂ ਮਾਰਨੀਆਂ। Canada ਸਾਹਿਬ, ਧਿਆਨ ਕਰੋ, ਧਿਆਨ ਕਰੋ, ਧਿਆਨ ਕਰੋ। ਇੱਕ ਹੋਰ ਵਾਕਿਆ, ਉੱਥੇ ਇਸਲਾਮਿਕ ਸੈਂਟਰ ਦੇ ਸਾਹਮਣੇ ਜਿਹੜਾ ਮੁਸਲਮਾਨ ਆ, ਉਹਨੂੰ ਵੀ ਸ਼ਹੀਦ ਕਰ ਦਿੱਤਾ, ਉਹਨੂੰ ਵੀ ਮਾਰ ਦਿੱਤਾ, ਅੱਸੀ ਸਾਲ ਦਾ ਬਜ਼ੁਰਗ। ਇਹ Canada ਦੀ ਪੁਲਿਸ ਜਿਹੜੀ ਉਹਦੇ ਵਾਸਤੇ ਡੁੱਬ ਮਰਨ ਦਾ ਮੁਕਾਮ ਹੈ, ਸ਼ਰਮਿੰਦਾ ਹੋਣ ਦਾ ਮੁਕਾਮ ਹੈ। ਇਹ ਸੌਫਟ ਨਹੀਂ ਰਹਿਣਾ, ਸੌਫਟ ਸਟੇਟ ਬਣ ਕੇ ਤੁਹਾਡਾ ਕੁਝ ਨਹੀਂ ਬਣਨਾ। ਤੁਹਾਨੂੰ ਲੋਕਾਂ ਨੇ ਇਹਨਾਂ ਨੇ ਇਸ ਤਰ੍ਹਾਂ ਦਾ ਕੰਮ ਪਾਈ ਜਾਣਾ, ਕ੍ਰਾਈਮ ਵੱਧਦਾ ਜਾਣਾ, ਐਕਸਟੋਰਸ਼ਨ ਵੱਧਦੀ ਜਾਣੀ Canada ਦੇ ਵਿੱਚ। ਤੁਸੀਂ ਆਪਣੇ ਮੁਆਸ਼ਰੇ ਨੂੰ, ਆਪਣੀ ਸੁਸਾਇਟੀ ਨੂੰ ਵਰਤਾਣਾ ਚਾਹੁੰਦੇ ਹੋ ਤੇ ਫਿਰ ਹਿੰਦੁਸਤਾਨ ਦੇ ਸਿੱਧਾ ਗਲ 'ਚ ਰੱਸਾ RAW ਦੇ ਚੀਫ ਨੂੰ ਗਲ 'ਚ ਪਾਓ, ਅਜੀਤ ਡੋਵਲ ਦੇ ਗਲ 'ਚ ਪਾਓ ਤੇ ਨਰਿੰਦਰ ਮੋਦੀ ਨੂੰ ਸਖਤ ਪੈਗਾਮ ਦਿਓ, ਉਹੀ ਪੈਗਾਮ ਜਿਹੜਾ ਜਸਟਿਨ ਟਰੂਡੋ ਨੇ ਦਿੱਤਾ ਸੀ। ਉਹ ਤੋਂ ਬਗੈਰ ਨਹੀਂ ਇਹਨਾਂ ਨੇ ਸੁਧਰਨਾ। ਤੇ ਉਸ ਤਰ੍ਹਾਂ ਦਾ ਪੈਗਾਮ ਦੇਣ ਵਾਸਤੇ ਅੱਜ Sikhs for Justice ਭਾਈ ਹਰਦੀਪ ਸਿੰਘ ਨਿੱਜਰ ਸ਼ਹੀਦ ਦੀ ਟੀਮ ਜਿਹੜੀ ਉਹ ਪਿਕਟ ਲਾਉਣ ਜਾ ਰਹੀ ਹੈ ਇਹਦੇ ਜਿਹੜਾ ਹਿੰਦੁਸਤਾਨ ਦਾ ਟੈਰਰ ਖਾਨਾ, ਉੱਥੇ ਹਿੰਦੁਸਤਾਨ ਦਾ ਕੌਂਸਲ ਖਾਨਾ ਜਿਹੜਾ, ਉਹਨੂੰ ਉਹਦੀ ਸੇਜ ਕਰਨ ਜਾ ਰਹੀ ਹੈ ਅੱਜ ਅੱਜ ਦਿਨ ਬਾਰਾਂ ਵਜੇ ਤੋਂ। ਉਹ ਉੱਥੇ ਵੀ ਤੁਸੀਂ ਸਿੰਘਾਂ ਨੇ ਸ਼ਰੀਕ ਹੋਣਾ, ਸਾਰੇ ਉੱਥੇ ਵੀ ਪਹੁੰਚਣਾ ਨੇ, ਤਾਂ ਕਿ ਜਿਹੜਾ ਉੱਥੇ ਜਾ ਕੇ ਮੁਜ਼ਾਹਰਾ ਕਰੋ ਔਰ ਜਿਹੜੀਆਂ ਘਟ ਘਟਨਾ ਵਾਪਰ ਰਹੀਆਂ ਇਹਨਾਂ ਦੁਨੀਆ ਨੂੰ ਦਿਖਾਓ। ਤੇ ਮੈਨੂੰ ਇਜਾਜ਼ਤ ਦਿਓ, ਚੜ੍ਹਦੀ ਕਲਾ, ਰੱਬ ਰਾਖਾ।